ਅਗਲੀ ਖਬਰ ਦੇ ਵੱਲ ਵਧੀਏ ਤੇ ਕਹਿੰਦੇ ਕਿ ਜੇ ਆਪਾਂ ਦੋ ਤਿੰਨ ਮਸਲਿਆਂ ਨੂੰ ਇਕੱਠੇ ਹੀ ਲੈ ਕੇ ਚੱਲੀਏ ਇੱਕ ਵਾਰੀ 'ਚ ਹੀ, ਡੱਲੇਵਾਲ ਦੀ ਸਿਹਤ ਤੇ ਜਿਹੜੀਆਂ ਕਿਸਾਨੀ ਮੰਗਾਂ ਨੇ ਉਹਨਾਂ ਦੇ ਉੱਤੇ, ਤੇ ਨਾਲ ਨਾਲ ਕਹਿੰਦੇ ਕਿ ਜਥੇਬੰਦੀਆਂ ਦਾ ਹੰਕਾਰ ਵੱਡਾ, ਹਾਲਾਤ ਜਿਹੜੇ ਨੇ ਜੋ ਇਸ ਟਾਈਮ ਦ੍ਰਿਸ਼ ਬਣਿਆ ਹੋਇਆ, ਜੋ ਇਸ ਟਾਈਮ ਹਾਲਾਤਾਂ ਦੇ ਵਿੱਚੋਂ ਜਿਹਦੇ ਵਿੱਚੋਂ ਅੰਦੋਲਨ ਨੂੰ ਲੰਘਣਾ ਪੈ ਰਿਹਾ, ਜਾਂ ਆਪਾਂ ਕਹਿ ਲਈਏ ਕਿ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਨੇ ਉਹਨਾਂ ਤੋਂ ਜਥੇਬੰਦੀਆਂ ਦਾ ਹੰਕਾਰ ਹਾਲਾਤਾਂ ਤੋਂ ਵੀ ਵੱਡਾ ਬਣਿਆ ਖੜਾ।
ਪ੍ਰਵੀਨ ਜੀ, ਲੰਘੇ ਐਤਵਾਰ ਅਸੀਂ ਜਾ ਕੇ ਆਏ ਹਾਂ ਖਨੌਰੀ ਬਾਰਡਰ, ਪੂਰਾ ਪੂਰਾ ਦਿਨ ਉੱਥੇ ਸੀਗੇ।
ਜੀ। ਹੂੰ
ਕਿਸਾਨਾਂ ਨਾਲ ਵੀ ਗੱਲ ਹੋਈ, ਪਰਿਵਾਰਕ ਲੋਕਾਂ ਨਾਲ ਵੀ ਗੱਲ ਹੋਈ।
ਹੂੰ
ਉੱਥੇ ਜਿਹੜਾ ਟੈਂਪਰੇਰੀ ਡਰਾਮਾ ਕਰਨ ਨੂੰ ਹਸਪਤਾਲ ਬਣਾਇਆ ਉਹ ਵੀ ਦੇਖ ਕੇ ਆਏ ਅਸੀਂ, ਹੈਨਾ।
ਹੂੰ ਹੂੰ
ਤੇ ਵੱਖ ਵੱਖ ਕਿਸਾਨ ਆਗੂਆਂ ਨਾਲ ਨਿੱਜੀ ਮਸਲਿਆਂ ਨੂੰ ਲੈ ਕੇ, ਤਾਜ਼ਾ ਸਥਿਤੀ ਨੂੰ ਲੈ ਕੇ ਗੱਲ ਹੋਈ।
ਹੂੰ ਹੂੰ ਹੂੰ
ਡਾਕਟਰ ਨਿੱਜੀ ਤੌਰ ਤੇ ਮਿਲਣ ਆਏ ਸਾਨੂੰ ਤੇ ਅਸੀਂ ਡਾਕਟਰਾਂ ਦੋਵੇਂ ਤਰ੍ਹਾਂ ਦੇ, ਸਰਕਾਰੀ ਡਾਕਟਰਾਂ ਦੀ ਵੀ ਰਾਏ ਸਾਡੇ ਕੋਲ ਪਹੁੰਚੀ ਤੇ ਦੂਸਰੇ ਜਿਹੜੇ ਸਵੈਮਾਨ ਹੋਰਾਂ ਦੀ ਟੀਮ ਕੰਮ ਕਰ ਰਹੀ ਉਹਨਾਂ ਨਾਲ ਵੀ ਸਾਡਾ ਕਾਫੀ ਸਮਾਂ ਗੱਲਬਾਤ ਹੋਈ।
ਹੂੰ
ਚਿੰਤਾ ਦੋਵੇਂ ਤਰ੍ਹਾਂ ਨੇ ਹੀ ਪ੍ਰਗਟਾਈ ਹੈ ਕਿ ਬਹੁਤ ਮਾੜੀ ਸਥਿਤੀ ਆ। ਉਹ ਦੱਸ ਰਹੇ ਸੀਗੇ ਕਿ ਹੁਣ ਅੰਗ ਇਸ ਸਥਿਤੀ 'ਚ ਨੇ ਕਿ ਜੇ ਇੱਥੋਂ ਭੁੱਖ ਹੜਤਾਲ ਮਰਨ ਵਰਤ ਛੱਡ ਵੀ ਦਿੱਤਾ ਜਾਵੇ ਤਾਂ ਵੀ ਉਹ ਅੰਗ ਉਵੇਂ ਪਹਿਲਾਂ ਵਾਂਗ ਕੰਮ ਨਹੀਂ ਕਰਨਗੇ।
ਹੂੰ ਜੀ ਜੀ ਜੀ।
ਤੇ ਇਸ ਸਥਿਤੀ ਦੇ ਵਿੱਚ ਹੁਣ ਸਥਿਤੀ ਆ ਗਈ ਹੈ।
ਹੂੰ ਹੂੰ ਹੂੰ
ਪਰ ਇਹ ਸਭ ਦੇ ਦਰਮਿਆਨ ਜਾ ਰਹੀਆਂ ਨੇ ਉਹਨਾਂ ਦਾ ਲੌ ਲਸ਼ਕਰ ਲੈ ਕੇ ਉਹ ਬੋਡੀਗਾਰਡ, ਉਹ ਕਾਫਲਾ, ਉਹ ਆਏ ਧੜ ਧੜ ਲੈ ਕੇ ਜਾਣਾ ਤੇ ਉੱਥੇ ਜਾ ਕੇ ਫੋਟੋਆਂ ਖਿਚਾਉਣੀਆਂ ਤੇ ਫੋਟੋਆਂ ਖਿਚਾ ਕੇ ਪੇਜਾਂ ਤੇ ਪਾਉਣੀਆਂ।
ਹਾਂਜੀ। ਹੂੰ
ਉਹ ਦੋ ਪਹਿਲੂ ਦਰਸਾਉਂਦੇ ਨੇ। ਇੱਕ ਤਾਂ ਇਹ ਸਾਰੇ ਲੀਡਰ ਪਿੰਡਾਂ 'ਚ ਉਹਨਾਂ ਲੋਕਾਂ 'ਚ ਜਾਣ ਜੋਗਾ ਰਹਿਣਾ ਚਾਹੁੰਦੇ ਨੇ ਜਿਹੜੇ ਉੱਥੇ ਧਰਨਿਆਂ ਤੇ ਬੈਠੇ ਨੇ, ਤਾਂ ਕਿ ਅਸੀਂ ਕਹੀਏ ਦੇਖੋ ਜੀ ਅਸੀਂ ਤਾਂ ਆਏ ਸੀ ਨਾ ਉੱਥੇ, ਅਸੀਂ ਖਬਰ ਲੈ ਕੇ ਗਏ ਆ ਜੀ।
ਹੂੰ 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 ਹੂੰ
ਇਹ ਪਹਿਲੂ। ਦੂਸਰਾ ਪਹਿਲੂ, ਜਿਹੜੀ ਉੱਥੇ ਲੀਡਰਸ਼ਿਪ ਹੁਣ ਇਹ ਸਾਰੀ ਪ੍ਰਕਿਰਿਆ ਚਲਾ ਰਹੀ ਆ, ਉਹ ਮੈਨੂੰ ਲੱਗਦਾ ਇਹਨਾਂ ਸਿਆਸੀ ਲੀਡਰਾਂ ਦਾ ਪ੍ਰਭਾਵ ਕਬੂਲ ਰਹੀ ਆ।
ਹੂੰ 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 ਹੂੰ
ਉਹ ਕਹਿੰਦੀ ਕਿ ਤੁਸੀਂ ਇੱਥੇ ਕੀ ਕਰਨਾ ਨੇ, ਜੇ ਡੱਕਾ ਤੋੜਨਾ ਨਹੀਂ, ਤੁਹਾਡਾ ਕੰਮ ਵਿਧਾਨ ਸਭਾ ਤੇ ਲੋਕ ਸਭਾ 'ਚ ਸਾਡੀ ਆਵਾਜ਼ ਬਣਨਾ, ਜੇ ਉੱਥੇ ਨਹੀਂ ਬਣ ਰਹੀ ਤਾਂ ਇੱਥੇ ਕੀ ਕਰਨਾ ਨੇ?
ਇੱਥੇ ਕਰਨ ਆਉਣੇ, ਬਿਲਕੁਲ ਸਹੀ, ਬਿਲਕੁਲ।
ਇਹਦਾ ਮਤਲਬ ਉਹਨਾਂ ਦਾ ਪ੍ਰਭਾਵ ਕਬੂਲ ਰਹੇ ਨੇ। ਲੈ ਵੀ ਦੇਖ ਅੱਜ ਐਮਪੀ ਆ ਗਿਆ, ਅੱਜ ਐਮਐਲਏ ਆ ਗਿਆ, ਅੱਜ ਮੰਤਰੀ ਆ ਗਿਆ, ਹੈਨਾ, ਇਸ ਲਈ ਉਹ ਇਸ ਪ੍ਰਭਾਵਾਂ 'ਚ ਨੇ।
ਹੂੰ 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 ਜੀ।
ਇਸ ਮਸਲੇ ਦੇ ਉੱਤੇ ਕੋਈ ਵੀ ਧਿਰ ਚਾਰਜੋਈ ਨਹੀਂ ਕਰ ਰਹੀ। ਮੈਨੂੰ ਕੱਲ ਉਹਦੀ ਇੰਟਰਵਿਊ ਨਾ ਖੂਬ ਚੱਲ ਰਹੀ ਹੈ ਹੁਣ ਸੁਨੀਲ ਜਾਖੜ ਦੀ, ਉਹਨੂੰ ਲੈ ਕੇ ਕੁਝ ਤਰ੍ਹਾਂ ਸਵਾਲ ਵੀ ਖੜੇ ਕਰ ਰਹੀਆਂ ਨੇ ਜਥੇਬੰਦੀਆਂ ਚੋਂ।
ਠੀਕ ਹੈ ਜੀ।
ਉਹ ਕਹਿੰਦੇ ਵੀ ਜਾਖੜ ਨੂੰ ਜੇ ਇੰਨਾ ਹੀ ਫਿਕਰ ਆ ਡੱਲੇਵਾਲ ਹੋਰਾਂ ਦਾ ਤਾਂ ਬੀਜੇਪੀ ਦਾ ਜੇ ਪ੍ਰਧਾਨ ਤਾਂ ਹੈਗਾ ਹੀ ਆ, ਗੱਲ ਕਰੇ ਜਾ ਕੇ।
ਹੂੰ ਸਹੀ ਹੈ।
ਪਰ ਇੱਕ ਨੁਕਤੇ ਤੋਂ ਜਿਹੜੀ ਉਹਦੀ ਗੱਲ ਹੈ ਉਹ ਗੱਲ ਤੇ ਗੌਰ ਵੀ ਕਰਨੀ ਬਣਦੀ ਹੈ। ਉਹ ਕਹਿੰਦਾ ਵੀ ਜਿੰਨੇ ਲੀਡਰ ਗਏ ਖਬਰ ਲੈਣ,
ਹੂੰ ਹੂੰ
ਕਹਿੰਦਾ ਸਾਰਿਆਂ ਨੇ ਜਾ ਕੇ ਡੱਲੇਵਾਲ ਹੋਰਾਂ ਦਾ ਹਾਲ ਵੀ ਪੁੱਛਿਆ ਤੇ ਡਾਕਟਰਾਂ ਤੋਂ ਮੈਡੀਕਲ ਰਿਪੋਰਟ ਵੀ ਪੁੱਛੀ।
ਹੂੰ ਹੂੰ
ਕਹਿੰਦਾ ਕਿਸੇ ਲੀਡਰ ਨੇ ਡੱਲੇਵਾਲ ਨੂੰ ਇਹ ਅਪੀਲ ਕੀਤੀ ਕਿ ਤੁਸੀਂ ਮਰਨ ਵਰਤ ਛੱਡੋ ਜੀ, ਲੜਾਈ ਲੰਬੀ ਆ, ਆਪਾਂ ਇਕੱਠੇ ਲੜਾਂਗੇ। ਕਿਸੇ ਨੇ ਕਿਹਾ ਕਿ ਤੁਸੀਂ ਹਟ ਜਾਓ ਜੀ, ਅਸੀਂ ਬਹਿ ਜਾਂਦੇ ਹਾਂ ਜੀ।
ਹੂੰ
ਕਿਸੇ ਨੇ ਪਹਿਲ ਕਦਮੀ ਕੀਤੀ।
ਨਹੀਂ ਨਹੀਂ। ਹੂੰ ਹੂੰ
ਕਹਿੰਦਾ ਕਿ ਇਹ ਕਹਿਣ ਕੋਈ ਨਹੀਂ ਜਾਂਦਾ ਕਿ ਹਾਂ ਬਾਹਰ ਆਓ ਜੀ, ਇਹਦਾ ਹੱਲ ਕਰੀਏ ਆਪਾਂ ਕੋਈ ਮਸਲੇ ਦਾ, ਕਿਉਂਕਿ ਕਹਿੰਦੇ ਉਹਨਾਂ ਕੋਲ ਕੋਈ ਹੱਲੇ ਨਹੀਂਗਾ, ਜਾਂ ਹੱਲ ਕਰਨਾ ਹੀ ਨਹੀਂ ਚਾਹੁੰਦੇ, ਜਾਂ ਆਵਾਜ਼ ਬਣਨਾ ਨਹੀਂ ਚਾਹੁੰਦੇ।
ਹੂੰ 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 ਕਰਨਾ ਹੀ ਨਹੀਂ ਚਾਹੁੰਦੇ, ਬਿਲਕੁਲ ਬਿਲਕੁਲ, ਮੁੱਦਾ ਤੇ ਆ ਗਿਆ।
ਦੂਸਰੇ ਪਾਸੇ ਲੰਘੇ ਕੱਲ ਪੰਜਾਬ ਸਣੇ ਪੂਰੇ ਭਾਰਤ ਦੇ ਵਿੱਚ ਜਿਹੜੀ ਸੂਬਿਆਂ ਨੂੰ ਪਾਲਿਸੀ ਗਈ ਆ ਉਹਦੇ ਆਧਾਰ ਤੇ ਤਹਿਸੀਲ ਪੱਧਰ ਤੇ ਪ੍ਰਦਰਸ਼ਨ ਸੀ ਐਸਕੇਐਮ।
ਹੂੰ ਠੀਕ ਹੈ ਜੀ।
ਉਸ ਉਸ ਪ੍ਰਦਰਸ਼ਨਾਂ ਦੇ ਦਰਮਿਆਨ ਪੰਜਾਬ ਦੇ ਵਿੱਚ ਡੱਲੇਵਾਲ ਦੀ ਸਿਹਤ ਦਾ, ਇਹ ਕਿਸਾਨੀ ਮੰਗਾਂ ਦਾ ਮੁੱਦਾ ਵੀ ਨਾਲ ਰਿਹਾ।
ਠੀਕ ਹੈ ਜੀ।
ਸੋ ਉੱਥੋਂ ਇੱਕ ਸੁਨੇਹਾ ਗਿਆ ਕਿ ਹਾਂ, ਮੰਗਾਂ ਦੇ ਮਾਮਲਿਆਂ ਤੇ ਸਹਿਮਤੀ ਵਾਲੇ ਪਾਸੇ ਨੂੰ ਵਧਿਆ ਜਾ ਰਿਹਾ।
ਹੂੰ।
ਉਹ ਤੋਂ ਇੱਕ ਦਿਨ ਪਹਿਲਾਂ ਪਟਿਆਲੇ 'ਚ ਤਾਲਮੇਲ ਕਮੇਟੀ ਐਸਕੇਐਮ ਵਾਲੀ ਜਿਹੜੀ ਸੱਤ ਮੈਂਬਰੀ ਬਣੀ ਸੀ, ਉਹਦੇ ਵਿੱਚੋਂ ਪੰਜ ਕੁ ਮੈਂਬਰ ਉੱਥੇ ਪਹੁੰਚੇ ਸੀ। ਉਧਰੋਂ ਪੰਧੇਰ ਉਹਨਾਂ ਦੇ ਮੈਂਬਰ ਆਏ ਸੀ ਕੁਝ, ਉਹ ਇਕੱਠੇ ਬੈਠ ਕੇ ਉਹਨਾਂ ਨੇ ਮੀਟਿੰਗ ਕੀਤੀ।
ਜੀ।
ਪਰ ਇਸ ਦੇ ਵਿੱਚ ਬਾਰਡਰ ਵਾਲੀਆਂ ਜਥੇਬੰਦੀਆਂ ਦੇ ਨੁਮਾਇੰਦੇ ਜਾਂ ਡੱਲੇਵਾਲ ਉਹਨਾਂ ਦੇ ਸਾਥੀ, ਉਹਨਾਂ ਚੋਂ ਕੋਈ ਨਹੀਂ ਆਇਆ ਸਾਂਝੀ ਮੀਟਿੰਗ ਦੇ ਵਿੱਚ।
ਹੂੰ। ਹੂੰ।
ਸੋ ਇਸ ਨੇ ਇੱਕ ਵਾਰ ਫਿਰ ਤੇ ਉੱਥੇ ਵੀ ਗੱਲਾਂ ਹੀ ਹੋਈਆਂ ਪੋਚਵੀਆਂ ਪੋਚਵੀਆਂ ਜੀਆਂ ਕਿ ਹਾਂ ਅਸੀਂ ਮੰਗਾਂ ਤੇ ਸਹਿਮਤ ਹਾਂ ਜੀ, ਅਸੀਂ ਵੀ ਤਾਂ ਇਹੀ ਲੜਾਈ ਲੜਦੇ ਹਾਂ ਜੀ, ਅਸੀਂ ਤੁਹਾਡੇ ਪਹਿਲੋਂ ਤੇ ਪਹਿਰਾ ਦਿੰਦੇ ਹਾਂ ਜੀ, ਆਪਾਂ ਆਪਣੇ ਆਪਣੇ ਮੋਰਚਿਆਂ ਤੇ ਤੈਨਾਤ ਹਾਂ ਜੀ।
ਹੂੰ।
ਕਿਸੇ ਨੇ ਖੁੱਲ ਕੇ ਨਹੀਂ ਕਿਹਾ ਕਿ ਛੱਡੋ ਸਾਰਾ ਕੁਝ, ਚਲੋ ਆਓ ਬੈਠੋ ਇਕੱਠੇ।
ਹੂੰ, ਨਹੀਂ ਕਿਹਾ ਬਿਲਕੁਲ।
ਰਿਪੋਰਟ ਇਕੱਠੀ ਕਰਕੇ ਲਿਆਂਦੀ।
ਹੂੰ।
ਅੱਜ ਚੰਡੀਗੜ੍ਹ ਦੇ ਕਿਸਾਨ ਭਵਨ 'ਚ ਫੇਰ ਬੈਠਕ ਹੋਊਗੀ।
ਹੂੰ, ਹੂੰ, ਹੂੰ।
ਅੱਜ ਹੁਣ ਐਸਕੇਐਮ ਦੀ ਬੈਠਕ ਹੈ, ਉਹਦੇ ਵਿੱਚ ਉੱਥੇ ਵਾਲੀ ਰਿਪੋਰਟ ਦੇਣਗੇ, ਉਹ ਤੋਂ ਬਾਅਦ ਫੈਸਲਾ ਲਵਾਂਗੇ।
ਜੀ। ਠੀਕ ਹੈ।
ਮਤਲਬ ਇਹਦਾ ਮਤਲਬ ਕਿਸਾਨੀ ਮੰਗਾਂ, ਕਿਸਾਨੀ ਮਸਲੇ, ਹੈ ਅੰਦੋਲਨ ਦੀ ਸਥਿਤੀ, ਇਹ ਸਾਰੇ ਪਿੱਛੇ ਨੇ। ਸਾਡਾ ਝੰਡਾ, ਸਾਡਾ ਬੈਚ, ਸਾਡੀ ਜਥੇਬੰਦੀ ਇਹ ਮੂਹਰੇ ਆ।
ਹੂੰ।
ਨਾ ਕਿਤੇ ਇਹ ਹਉਮੈ, ਇਹ ਹੰਕਾਰ ਨੁਕਸਾਨ ਕਿਸਾਨੀ ਅੰਦੋਲਨ ਦਾ ਵੀ ਕਰ ਰਿਹਾ ਤੇ ਪੰਜਾਬ ਤੇ ਮੁਲਕ ਦਾ ਵੀ ਕਰ ਰਿਹਾ।
ਹੂੰ, ਹੂੰ। ਜੀ, ਜੀ। ਹੂੰ।
ਜੇਕਰ ਤੁਸੀਂ ਇਹ ਲੜਾਈ ਲੜਦੇ ਹੋ ਤਾਂ ਲੋਕ ਤੁਹਾਡੇ ਤੋਂ ਆਸ ਵੀ ਕਰਦੇ ਆ, ਕਿਉਂਕਿ ਇਹ ਲੜਾਈ ਇਕੱਲੀ ਕਿਸਾਨੀ ਦੀ ਨਹੀਂ ਆ।
ਹੂੰ, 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 ਹੂੰ।
ਪੰਜਾਬ ਦੀ ਆਪਾਂ ਵਾਰ-ਵਾਰ ਗੱਲ ਕਰ ਰਹੇ ਹਾਂ, ਪੰਜਾਬ ਦੀ ਆਰਥਿਕਤਾ ਦੀ ਲੜਾਈ ਆ, ਔਰ ਇਹਦੇ ਲਈ ਬਾਕੀ ਵਰਗਾਂ ਨੂੰ ਨਾਲ ਆਉਣਾ ਚਾਹੀਦਾ।
ਹੂੰ। ਹੂੰ, ਹੂੰ, ਹੂੰ।
ਉਹਦੇ ਨਾਲੋਂ ਵੱਡਾ ਪਹਿਲੂ ਇਹ ਖੜਾ ਹੈ ਕਿ ਜਿਹੜੀਆਂ ਧਿਰਾਂ ਲੜ ਰਹੀਆਂ ਨੇ ਉਹ ਇਕਜੁੱਟ ਨਹੀਂ ਹੈਗੀਆਂ। ਇਹ ਤੇ ਡਰਦੇ ਕਈ ਤਰ੍ਹਾਂ ਆਉਂਦੀਆਂ ਹੀ ਨਹੀਂ ਗਾ ਕਿ ਜੇ ਉੱਧਰ ਖੜੇ ਦਿਖੇ ਤਾਂ ਉਹ ਨਾਰਾਜ਼, ਉੱਧਰ ਖੜੇ ਦਿਖੇ ਤਾਂ ਉਹ ਨਾਰਾਜ਼।
ਹੂੰ।
ਤੇ ਇਸ ਸਭ ਦੇ ਦਰਮਿਆਨ ਮੇਰਾ ਇੱਕੋ ਇੱਕ ਸਵਾਲ ਆ, ਮੈਂ ਉੱਥੇ ਵੀ ਜਥੇਬੰਦੀਆਂ ਨੂੰ ਇਹ ਬਾਤ ਪਾ ਕੇ ਆਇਆ ਤੇ ਜਦੋਂ ਬਾਕੀ ਕਿਸੇ ਨਾਲ ਗੱਲ ਨਹੀਂ, ਮੈਂ ਉੱਥੇ ਵੀ ਇਹ ਬਾਤ ਪਾਉਣਾ। ਮੈਂ ਕਿਹਾ ਵੀ ਜਦੋਂ ਕਿਸੇ ਧਿਰਾਂ ਨੂੰ ਇਕੱਠਿਆਂ ਕਰਨਾ ਹੋਵੇ ਤਾਂ ਉਦਾਹਰਨ ਦਿੱਤੀ ਜਾਂਦੀ ਆ ਕਿ ਵੀ ਉਹ ਲੱਕੜਾਂ ਵਾਲੀ ਉਦਾਹਰਨ ਸੁਣੀ ਆ ਤੁਸੀਂ, ਹੈ ਨਾ, ਕਿ ਕੱਲੀ ਕੱਲੀ ਸੀ ਤਾਂ ਟੁੱਟ ਗਈ, ਇਕੱਠੀਆਂ ਹੋਈਆਂ ਤਾਂ ਨਹੀਂ ਟੁੱਟੀ, ਹੈ ਨਾ।
ਹੂੰ। ਹੂੰ, ਹੂੰ। ਹਾਂਜੀ।
ਮੈਂ ਕਿਹਾ ਉਦਾਹਰਨ ਤੁਹਾਨੂੰ ਜੇ ਕਿਸੇ ਨੇ ਦੇਣੀ ਹੋਵੇ ਤਾਂ ਬੰਦਾ ਕਹੂਗਾ ਵੀ ਕਿਸਾਨ ਅੰਦੋਲਨ ਦੀ ਉਦਾਹਰਨ, ਪਰ ਉਹ ਤੁਹਾਨੂੰ ਦਈਏ,
ਹੂੰ। ਹੂੰ।
ਉਹਦੇ ਤਾਂ ਉਦਾਹਰਨ ਸੀ, ਉਦਾਹਰਨ ਬਣੇ ਹੋ ਕਿ ਹਾਂ ਦਿੱਲੀ ਇਕੱਠੇ ਸੀ ਤਾਂ ਜਿੱਤੇ ਆ।
ਹੂੰ।
ਜੇ ਤੁਹਾਨੂੰ ਨਹੀਂ ਉਸ ਉਦਾਹਰਨ ਦੀ ਸਮਝ ਆ ਰਹੀ ਤਾਂ ਦੂਜਿਆਂ ਤੇ ਅਸਰ ਕੀ ਹੋਊਗਾ?
ਕੀ ਹੋਊਗਾ, ਬਿਲਕੁਲ ਸਹੀ ਹੈ, ਬਿਲਕੁਲ।
ਸੋ ਇਸ ਲਈ ਇਹਨਾਂ ਦਾ ਹੰਕਾਰ ਕਿਸਾਨੀ ਮਸਲਿਆਂ ਦਾ ਨੁਕਸਾਨ ਕਰ ਰਿਹਾ।
ਹੂੰ।
ਇਹਨਾਂ ਨੂੰ ਇਹ ਹੰਕਾਰ ਹਉਮੈ ਛੱਡ ਕੇ ਇੱਕ ਝੰਡੇ ਥੱਲੇ ਇੱਕ ਮੁੱਦੇ ਦੇ ਆਧਾਰ ਤੇ, ਜੇ ਮੈਂ ਕਹਿੰਦਾ ਤੁਹਾਡੀਆਂ ਖਨੌਰੀ ਔਰ ਸ਼ੰਭੂ ਵਾਲੀਆਂ ਮਸਲਿਆਂ ਤੇ ਨਹੀਂ ਇਕਜੁੱਟਤਾ ਬਣਦੀ ਤਾਂ ਘੱਟੋ ਘੱਟ ਜਿਹੜੀ ਖੇਤੀ ਪਾਲਿਸੀ ਬਣੀ ਆ ਉਹਦੇ ਤੇ ਇਕੱਠੇ ਹੋ ਜਾਓ, ਉਹ ਤਾਂ ਬੜਾ ਮਸਲਾ ਹੈ।
ਹੂੰ। ਉਹਦੇ ਤੇ ਇਕੱਠੇ ਹੋ ਜਾਓ, ਕਿਸੇ ਕੋਈ ਕਿਸੇ ਦੇ ਇੱਕ ਪੁਆਇੰਟ ਤੇ ਤਾਂ ਹੋ ਜਾਓ। ਹੂੰ।
ਸੋ ਇਹ ਦਬਾਅ ਦੇ ਵਿੱਚ ਅਸੀਂ ਅਪੀਲ ਵੀ ਕਰਦੇ ਹਾਂ ਤੇ ਉਮੀਦ ਵੀ ਕਰਦੇ ਹਾਂ ਕਿ ਘੱਟੋ ਘੱਟ ਅੱਜ ਸੁਖਾਵਾਂ ਫੈਸਲਾ ਆਵੇ।
ਹਾਂਜੀ ਬਿਲਕੁਲ, ਦੇਖੋ ਬ- ਜਦੋਂ ਆਪਾਂ ਕਿਸਾਨੀ ਅੰਦੋਲਨ ਦੀ ਗੱਲ ਕਰਦੇ, ਤੁਸੀਂ ਹਮੇਸ਼ਾ ਇਹ ਗੱਲ ਕਹੀ ਹੈ ਵੀ ਉੱਥੇ ਜਦੋਂ ਇੱਕ ਇਹਨਾਂ ਦੀਆਂ ਸੁਰਾਂ ਨਹੀਂ ਸੀ ਮਿਲਦੀਆਂ, ਪਰ ਕਿਉਂਕਿ ਲੋਕਾਂ ਦਾ ਦਬਾਅ ਬਹੁਤ ਵੱਡਾ ਸੀ, ਇਹਨਾਂ ਨੂੰ ਮਜਬੂਰੀ
ਕੁੰਡੀ ਲਾ ਕੇ ਕੁੰਡੀ ਲਾ ਕੇ ਹੈ ਨਾ ਗਲਾਮੇ ਫੜਨ ਤੱਕ ਜਾਂਦੇ ਸੀ, ਸਾਰਾ ਕੁਝ ਸਾਨੂੰ ਪਤਾ ਹੈ ਹੈਂ ਕਿਵੇਂ ਅੰਦਰ ਮਤਲਬ ਕੁੱਕੜਾਂ ਵਾਂਗ ਲੜਦੇ ਸੀ।
ਹੂੰ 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 ਹੂੰ
ਪਰ ਦਰਵਾਜ਼ਾ ਤਾਂ ਖੁੱਲਦਾ ਸੀ ਜਦੋਂ ਬਾਹਰ ਸਾਂਝੀ ਪ੍ਰੈਸ ਕਾਨਫਰੰਸ ਲਈ ਮੇਜ਼ ਸਜਿਆ ਹੁੰਦਾ ਸੀ ਤੇ ਉੱਥੇ ਐਨ ਸਾਰਾ ਕੁਝ ਠੀਕ ਠਾਕ ਕਰਕੇ ਬਹਿੰਦੇ ਸੀ ਤੇ ਲੋਕਾਂ ਨੂੰ ਸੁਨੇਹਾ ਜਾਂਦਾ ਸੀ ਕਿ ਇਕੱਠੇ ਆ।
ਹੂੰ
ਉਹ ਪੰਜਾਬ ਦਾ ਦਬਾਅ, ਉਹ ਉੱਥੇ ਅੰਦੋਲਨ 'ਚ ਬੈਠੀਆਂ ਧਿਰਾਂ ਦਾ ਦਬਾਅ, ਉਹ ਮਸਲੇ ਦਾ ਦਬਾਅ, ਉਹ ਦਬਾਅ ਕੰਮ ਕਰ ਰਿਹਾ ਸੀ।
ਪਰ ਹਾਂਜੀ, ਹੂੰ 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 ਹਾਂਜੀ
ਸੋ ਮਸਲੇ ਹੁਣ ਉਹਦੇ ਨਾਲੋਂ ਵੀ ਵੱਡੇ ਬਣਦੇ ਜਾ ਰਹੇ ਨੇ, ਪਰ ਹੁਣ ਹੁਣ ਇਹ ਦਬਾਅ ਕਿਉਂ ਨਹੀਂ ਚੱਲ ਰਹੇ?
ਹੂੰ
ਹੁਣ ਇਹਨਾਂ ਨੂੰ ਕੀ ਹੰਕਾਰ ਆ ਗਿਆ ਕਿ ਅਸੀਂ ਜਿੱਤੇ ਹੋਏ ਹਾਂ?
ਹੂੰ ਹਾਂਜੀ ਹਾਂਜੀ ਪ੍ਰਭਾਵ ਤਾਂ ਸਿਰਜਿਆ ਜਾਂਦਾ ਸੀ ਨਾ ਏਕੇ ਦਾ। ਅੰਦਰ ਖਾਤੇ ਤੁਸੀਂ ਜੋ ਮਰਜ਼ੀ ਬੰਦ ਕਮਰੇ 'ਚ ਜੋ ਮਰਜ਼ੀ ਸੀ, ਪਰ ਬਾਹਰ ਦੁਨੀਆ ਨੂੰ ਦਿਖਾਉਣ ਨੂੰ ਤਾਂ ਤੁਸੀਂ ਇੱਕ ਸੀ ਨਾ ਜੀ।